ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਾਹਲ IPS ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਾਰਥ ਸਬ ਡਿਵੀਜ਼ਨ ਜ਼ੋਨ 1 ਦੇ ਵਿੱਚ ਇੱਕ ਸਾਡੀ ਟੀਮ ਨੇ ਭਾਰੀ ਕਾਮਯਾਬੀ ਹਾਸਲ ਕੀਤੀ ਹੈ। ਬੀਤੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਦਿਨੀ ਜੋਧੇਵਾਲ ਥਾਣੇ ਦੇ ਏਰੀਆ ਦੇ ਵਿੱਚ ਡਾਕਟਰ ਕੋਲੋਂ ਕਿਰਚ ਦਿਖਾ ਕੇ 25,000 ਰੁਪਇਆ ਖੋਹਿਆ ਗਿਆ ਸੀ ਤੇ ਉਹਦੇ ਦੋਨੋਂ ਆਰੋਪੀ ਜਿਹੜੇ ਸਾਡੀਆਂ ਟੀਮਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੇ ਨਾਲ ਸਲੇਮ ਟਾਬਰੀ ਦੇ ਇਲਾਕੇ ਬਹਾਦਰ ਕੇ ਰੋਡ ਤੇ ਲੁੱਟਾਂ ਖੋਹਾਂ ਕਰਨ ਦੇ ਆਦੀ ਨੇ। ਤਕਰੀਬਨ 18 ਵਾਰਦਾਤਾਂ ਨੂੰ ਇਹ ਅੰਜਾਮ ਦੇ ਚੁੱਕੇ ਆ, ਜਿਹਦੇ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਸੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ। ਸਲੇਮ ਟਾਬਰੀ SHO is here, ਨਾਲ SHO ਸਾਡੇ ਜੋਧੇਵਾਲ ਨੇ, ACP north ਹੈ, ਤੇ ਇਹਨੂੰ ਅਸੀਂ ਕਲੋਜ਼ਲੀ ਮੋਨੀਟਰ ਕਰ ਰਹੇ ਸੀ। ਦੋਨੋਂ ਆਰੋਪੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਮਨਪ੍ਰੀਤ ਸਿੰਘ ਇਲੀਅਸ ਅੱਤੂ ਔਰ ਦੂਸਰਾ ਹੈ ਰਜਿੰਦਰ ਸਿੰਘ ਇਲੀਅਸ ਰਾਜੂ। ਇਹਨਾਂ ਤੇ ਜਿਹੜਾ ਪਿਛੋਕੜ, ਅਪਰਾਧਕ ਪਿਛੋਕੜ ਵੀ ਇਹਨਾਂ ਦਾ ਹੈ। 2016 ਤੇ 17 ਦੇ ਵਿੱਚ ਇਹਨਾਂ ਦੇ ਉੱਤੇ 379 ਬੀ ਤੇ 382 ਦੀਆਂ ਜਿਹੜੀਆਂ ਵਾਰਦਾਤਾਂ ਦਰਜ ਹੋਈਆਂ ਨੇ। ਵਿੱਚ ਦੀ ਇਹਨਾਂ ਨੇ ਸੁਧਾਰ ਕਰ ਲਿਆ ਸੀ ਮੁੰਡਿਆਂ ਨੇ, ਬਟ ਉਹ ਦੁਬਾਰਾ ਫਿਰ ਮਾੜੀ ਸੰਗਤ ਤੇ ਚਿੱਟੇ ਦੇ ਆਦੀ ਹੋਣ ਕਰਕੇ ਇਹ ਦੁਬਾਰਾ ਇਹਨਾਂ ਨੂੰ ਵਾਰਦਾਤਾਂ ਨੂੰ ਤੇ ਜਿਹੜੇ ਆਪਣੇ ਲੇਬਰ ਤਬਕੇ ਦੇ ਲੋਕ ਨੇ, ਮਜ਼ਦੂਰ ਲੋਕ ਨੇ ਇਸ ਇਲਾਕੇ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਮਹੀਨੇ ਦੇ ਵਿੱਚ ਇਹਨਾਂ ਵੱਲੋਂ 16 ਕੇ 17 ਵਾਰਦਾਤਾਂ ਜਿਹੜੀਆਂ ਮੋਬਾਈਲ ਖੋਹ ਦੀਆਂ, ਉਹਨਾਂ ਨੂੰ ਵੀ ਅੰਜਾਮ ਦਿੱਤਾ ਗਿਆ ਤੇ ਸਾਰੀਆਂ ਅਸੀਂ ਟਰੇਸ ਕਰ ਲਈਆਂ। 11 ਮੋਬਾਈਲ ਰਿਕਵਰ ਕੀਤੇ ਹੋਏ ਨੇ ਸਾਡੀ ਟੀਮ ਵੱਲੋਂ ਔਰ ਇਹਦੀ ਹੋਰ ਵੀ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਤੇ ਇਹਨੂੰ ਪੂਰਾ ਕਲੀਅਰਲੀ ਦੇਖਦੇ ਹਾਂ ਵੀ ਜੇ ਕੋਈ ਹੋਰ ਵਾਰਦਾਤਾਂ ਨੇ ਤੇ ਜਿੱਥੋਂ ਚਿੱਟਾ ਲੈਂਦੇ ਆ, ਫਾਰਵਰਡ ਬੈਕਵਰਡ ਲਿੰਕੇਜਸ ਕੱਢ ਕੇ ਅਸੀਂ ਸਾਰਾ ਇਹਦਾ ਜਿਹੜਾ ਹੈਗਾ ਰਿਕਾਰਡ ਸੈੱਟ ਕਰਕੇ।
ਤੇ ਮੈਡਮ, ਇਹ ਲੁਧਿਆਣੇ ਨੂੰ ਸਿਰਫ ਟਾਰਗੇਟ ਕਰਦੇ ਸੀ, ਲੁਧਿਆਣੇ ਤੋਂ ਬਾਹਰ ਵੀ ਕੋਈ ਟਾਰਗੇਟ?
ਨਹੀਂ, ਬਿਲਕੁਲ, ਜਿਹੜਾ ਹੈਗਾ ਏਰੀਆ ਸਲੇਮ ਟਾਬਰੀ ਦਾ ਤੇ ਜੋਧੇਵਾਲ ਏਰੀਆ ਜਿਹੜਾ ਇੱਧਰਲਾ ਨਾਰਥ ਸਬ ਡਿਵੀਜ਼ਨ ਦਾ ਨਾ, ਇਹਨੇ ਜੋ ਵਾਰਦਾਤਾਂ ਕੀਤੀਆਂ ਨੇ ਇਸੇ ਏਰੀਆ ਦੇ ਵਿੱਚ ਕੀਤੀਆਂ ਨੇ।
ਮੈਡਮ, ਜਿਹੜੀ ਬਹਾਦਰ ਕੇ ਰੋਡ ਤੇ ਡਾਕਟਰ ਕੋਲ ਲੁੱਟ ਕੀਤੀ ਸੀ ਤੇ ਇਹਨਾਂ ਨੇ ਕੀਤੀ ਸੀ ਕਿ ਸਾਰੀ ਰਕਮ ਬਰਾਮਦ ਹੋ ਗਈ ਉਹਨਾਂ ਨੂੰ ਕਿੰਨੀ?
ਉਹਦੇ ਤੇ ਕਰ ਰਹੇ ਹਾਂ ਕੁਛ। ਇਹਨਾਂ ਨੇ ਜਿਹੜਾ ਹੈਗਾ ਉਹਨੂੰ ਇੱਕਦਮ ਵੇਚ ਕੇ ਆਪਦਾ ਚਿੱਟਾ ਲਿਆ, ਉਹਦੇ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਵੀ ਕਿੱਥੋਂ ਇਹਦੀਆਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਿਵੇਂ ਜੋੜਦੇ ਤੇ ਕਿਹੜੇ ਕਿਹੜੇ ਬੰਦੇ ਇਹਦੇ 'ਚ ਹੋਰ ਸ਼ਾਮਲ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਇਸ ਕੇਸ ਦਾ ਹਿੱਸਾ ਬਣਾ।
ਬਹੁਤ ਲੱਗਦਾ ਕਿ ਹੋਰ ਵੀ ਆਰੋਪੀ ਜਿਹੜੇ ਸਾਹਮਣੇ ਆ ਸਕਦੇ ਨੇ।
ਹਾਂਜੀ, ਬਿਲਕੁਲ, ਹੋਰ ਵੀ ਇਹਨਾਂ ਦੇ ਜਿਹੜੇ ਹੈਗੇ ਨੇ ਕੁਝ ਆਰੋਪੀ ਸਾਹਮਣੇ ਆ ਸਕਦੇ ਆ ਇਹਦੇ 'ਚ।
ਤੇ ਕਿੰਨੇ ਮਾਮਲੇ ਦਰਜ ਹੈ ਹੁਣ ਤੱਕ ਇਹਨਾਂ ਦੇ ਪਿਛਲੇ ਅਗਲੇ?
ਤਕਰੀਬਨ ਇਹਨਾਂ ਦੇ ਉੱਤੇ 4 ਮਾਮਲੇ ਦਰਜ ਨੇ, ਬਟ ਬਾਕੀ ਜਿਹੜੀਆਂ ਨੇ ਅਨਰਿਪੋਰਟਡ ਨੇ।
ਤੇ ਵੈਸੇ ਕੰਮ ਕੀ ਕਰਦੇ ਨੇ ਕੁਛ ਇਹ, ਕੁਛ ਵੈਸੇ ਬੈਕਗ੍ਰਾਉਂਡ ਕੀ ਇਹਨਾਂ ਦਾ?
ਪਹਿਲਾਂ ਇਹਦੇ 'ਚੋਂ ਇੱਕ ਜਿਹੜਾ ਹੈਗਾ ਅੱਤੂ ਇਹਦਾ ਕੱਪੜੇ ਦਾ ਕਾਰੋਬਾਰ ਸੀਗਾ, ਬਟ ਅੱਜ ਕੱਲ੍ਹ ਫਿਲਹਾਲ ਇਹ ਕੁਝ ਨਹੀਂ ਕਰ ਰਹੇ।